ਪ੍ਰਭੂ, ਨਾਨਕ ਦੇ ਕਰ ਹੱਥ। ਆਨੰਦ ਗੁਣੇ ਨਿਦਾਨ, ਆਨੰਦ ਗੁਣੇ ਨਿਦਾਨ, ਗੁਰੂ ਗਰੀਬ ਨਿਵਾਜ ਗਰੀਬ ਨਿਵਾਜ ਗਰੀਬ ਨਿਵਾਜ। ਬਸੰਤ ਬਾਣੀ ਭਗਤਾਂ ਕੀ ਕਬੀਰ ਜੀ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਜਾ ਰਾਮ ਮੋਲਿਆ ਅਨੰਤ ਪਾਏ, ਰਾਜਾ ਰਾਮ ਮੋਲਿਆ ਅਨੰਤ ਪਾਏ, ਰਾਜਾ ਰਾਮ ਮੋਲਿਆ ਅਨੰਤ ਪਾਏ। ਰਾਜਾ ਰਾਮ ਮੋਲਿਆ ਅਨੰਤ ਪਾਏ, ਰਾਜਾ ਰਾਮ ਮੋਲਿਆ ਅਨੰਤ ਪਾਏ। ਜਹ ਦੇਖੋ ਤਹ ਰਹਿਆ ਸਮਾਏ, ਜਹ ਦੇਖੋ ਤਹ ਰਹਿਆ ਸਮਾਏ, ਰਾਜਾ ਰਾਮ ਮੋਲਿਆ ਅਨੰਤ ਪਾਏ, ਰਾਜਾ ਰਾਮ ਮੋਲਿਆ ਅਨੰਤ ਪਾਏ।
ਧਰਤੀ ਮੌਲਿਆ ਆਕਾਸ, ਮੌਲੇ ਧਰਤੀ ਮੌਲਿਆ ਆਕਾਸ, ਘਟ ਘਟ ਮੌਲਿਆ ਆਤਮ ਪ੍ਰਗਾਸ। ਘਟ ਘਟ ਮੌਲਿਆ ਆਤਮ ਪ੍ਰਗਾਸ। ਰਾਜਾ ਰਾਮ ਮੌਲਿਆ ਆਨੰਦ ਪਾਏ। ਰਾਜਾ ਰਾਮ ਮੌਲਿਆ ਆਨੰਦ ਪਾਏ। ਜਹ ਦੇਖੋ ਤਹ ਰਹੇ ਆਸਮਾਏ। ਜਹ ਦੇਖੋ ਤਹ ਰਹੇ ਆਸਮਾਏ। ਰਾਜਾ ਰਾਮ ਮੌਲਿਆ ਆਨੰਦ ਪਾਏ। ਰਾਜਾ ਰਾਮ ਮੌਲਿਆ ਆਨੰਦ ਪਾਏ। ਦੁਤੀਆ ਮੌਲੇ ਚਾਰ ਵੇਦ। ਦੁਤੀਆ ਮੌਲੇ ਚਾਰ ਵੇਦ। ਦੁਤੀਆ ਦੁਤੀਆ ਮੌਲੇ ਚਾਰ ਵੇਦ। ਦੁਤੀਆ ਮੌਲੇ ਚਾਰ। ਦੁਤੀਆ ਮੌਲੇ ਚਾਰ ਵੇਦ।
ਦੁਤੀਆ ਮੌਲੇ ਚਾਰ ਵੇਦ ਸਿਮਰਤ ਮੌਲੀ ਸਿਉ ਕਤੇਬ ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਮੌਲਿਓ ਜੋਗ ਧਿਆਨ। ਸ਼ੰਕਰ ਮੌਲਿਓ ਜੋਗ ਧਿਆਨ। ਕਬੀਰ ਕੋ ਸੁਆਮੀ ਸਭ ਸਮਾਨ। ਕਬੀਰ ਕੋ ਸੁਆਮੀ ਸਭ ਸਮਾਨ। ਰਾਜਾ ਰਾਮ ਮੌਲਿਆ ਅਨੰਤ ਪਾਏ। ਰਾਜਾ ਰਾਮ ਮੌਲਿਆ ਅਨੰਤ ਪਾਏ। ਜੈ ਦੇਖੋ ਤਹ ਰਹਿਆ ਸਮਾਏ। ਜਹ ਦੇਖੋ ਤਹ ਰਹਿਆ ਸਮਾਏ। ਰਾਜਾ ਰਾਮ ਮੌਲਿਆ ਅਨੰਤ ਪਾਏ। ਰਾਜਾ ਰਾਮ ਮੌਲਿਆ ਅਨੰਤ ਪਾਏ। ਅਨੰਤ ਪਾਏ। ਅਨੰਤ ਪਾਏ। ਰਾਜਾ ਰਾਮ ਮੌਲਿਆ ਅਨੰਤ ਪਾਏ।
ਹਰ ਹਰ ਨਾਮ ਜਪੰਤਿਆਂ ਕਛ ਨ ਕਹੈ ਜਮਕਾ, ਨਾਨਕ ਮਨ ਤਨ ਸੁਖੀ ਹੋਏ ਅੰਤੇ ਮਿਲੇ ਗੋਪਾਲ। ਹਰ ਕਾ ਨਾਮ ਧਿਆਇ ਕੈ ਹੋ ਹਰਿਆ ਪਾਈ, ਕਰਮ ਲਖਨ ਤੈ ਪਾਈਐ ਇਹੋ ਰੁੱਤ ਸੁਹਾਈ। ਵੰਟਨ ਕਿਰਪਾ ਮੋਲਿਆ ਅੰਮ੍ਰਿਤ ਫਲ ਪਾਈ, ਮਿਲ ਸਾਧੂ ਸੁਖੀ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ, ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ।
ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੈ ਹੋ ਰਿਆ ਪਾਈ, ਕਰਮ ਲਖਨ ਤੈ ਪਾਈਐ ਰੁੱਤ ਸੁਹਾਈ। ਬਣ ਤਿਣ ਤ੍ਰਿਭੁਵਨ ਮੌਲਿਆ ਅੰਮ੍ਰਿਤ ਫਲ ਪਾਈ, ਮਿਲ ਸਾਧ ਸੁਖੀ ਉਪਜੈ ਲਥੀ ਸਭ ਛਾਈ। ਨਾਨਕ ਸਿਮਰੈ ਏਕ ਨਾਮ ਫਿਰ ਬਹੁੜ ਨ ਤਾਈ।
ਜੀਤ ਲੈ ਓਏ ਮਾਂ ਬਿਖਾਦੀ ਸਹਿਜ ਸੁਹੇਲੀ ਬਾਣੀ, ਕਹੋ ਨਾਨਕ ਕਹੋ ਨਾਨਕ ਮਨ ਪਿਆ ਪਰਗਾਸਾ, ਪਾਇਆ ਪਦ ਨਿਰਬਾਣੀ। ਪੰਜੇ ਪਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਚ ਪਾਇਨ ਵਿੱਚ ਦੇ ਖੜੋ। ਰੋਗ ਸੋਗ ਸਮਿਟ ਗਏ ਨਿਤ ਨਵਾਂ ਨਿਰੋਆ, ਦਿਨ ਰਹਿ ਨਾਮ ਧਿਆਇਂਦਾ ਫਿਰ ਪਾਏ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਪੰਜੇ ਬੰਦੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਇਨ ਵਿੱਚ ਦਈਓ ਕੜੋਆ। ਰੋਗ ਸੋਗ ਸੁਖ ਮਿਟੇ ਨਿਤ ਨਵਾਂ ਨਿਰੋਆ, ਦਿਨ ਰੈਨ ਨਾਮ ਧਿਆਇਂਦਾ ਫਿਰ ਪਾਇ ਨਾ ਮੋਆ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ, ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ।
ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ, ਰਤਾ ਮੇਰਾ ਚੋਲਾ ਸਦ ਰੰਗ ਢੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਟੋਲਾ, ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਜਪ ਤਪ ਕਾ ਬੰਦ ਬੇੜਲਾ, ਜੇਤ ਲੰਗ ਹੈ ਬਹਿਲਾ। ਜਪ ਤਪ ਕਾ ਬੰਦ ਬੇੜਲਾ, ਜੇਤ ਲੰਗ ਹੈ ਬਹਿਲਾ। ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਨਾ ਸਰਵਰ ਨਾ ਉਛਲੇ, ਐਸਾ ਪੰਥ ਸੁਹੇਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ, ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਤੇਰਾ ਏਕੋ ਨਾਮ ਮਜੀਠੜਾ। ਸਾਜਨ ਚਲੇ ਪਿਆਰਿਆ, ਕਿਉ ਮੇਲਾ ਹੋਈ। ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ? ਕਿਉ ਮੇਲਾ ਹੋਏ, ਕਿਉ ਮੇਲਾ ਹੋਏ? ਸਾਜਨ ਚੱਲੇ ਪਿਆਰਿਆ, ਕਿਉ ਮੇਲਾ ਹੋਈ? ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਜੇ ਗੁਣ ਹੋਵੇ ਗੰਠੜੀਏ ਮੇਲੇਗਾ ਸੋਈ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ, ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਮਿਲਿਆ ਹੋਏ ਨਾ ਵਿਛੜੈ ਜੇ ਮਿਲਿਆ ਹੋਈ। ਆਵਾ ਗੌਣ ਨਿਵਾਰਿਆ ਹੈ ਸਾਚਾ ਸੋਈ। ਆਵਾ ਗੌਣ ਨਿਵਾਰਿਆ ਹੈ ਸਾਚਾ ਸੋਈ, ਤੇਰਾ ਏਕੋ ਨਾਮ ਮਜੀਠੜਾ। ਤੇਰਾ ਏਕੋ ਨਾਮ ਮਜੀਠੜਾ, ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਨਾਨਕ ਕਹੈ ਸਹੇਲੀ ਹੋ ਸੋ ਵਖਰਾ ਪਿਆਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ, ਸਾਚਾ ਖਸਮ ਹਮਾਰਾ। ਹਮ ਸਹਿ ਕੇਰੀਆਂ ਦਾਸੀਆਂ ਸਾਚਾ ਖਸਮ ਹਮਾਰਾ। ਤੇਰਾ ਏਕੋ ਨਾਮ ਮਜੀਠੜਾ, ਤੇਰਾ ਏਕੋ ਨਾਮ ਮਜੀਠੜਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਰਤਾ ਮੇਰਾ ਚੋਲਾ ਸਦ ਰੰਗ ਟੋਲਾ। ਰਤਾ ਮੇਰਾ ਚੋਲਾ, ਰਤਾ ਮੇਰਾ ਚੋਲਾ, ਰਤਾ ਮੇਰਾ ਚੋਲਾ, ਸਦ ਰੰਗ ਟੋਲਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ
ਰਖਦਾ ਆਇਆ ਰਾਮ
ਰਾਜੇ ਹਰ ਆਦ
ਕਰਾਇਆ ਹੰਕਾਰੀਆਂ ਨੇ ਅੰਧਕਾ ਪਿੱਠ ਤੇ।
ਨਾਮ ਦੇਵ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ। ਅੰਤ ਲਏ ਛਡਾਇਆ, ਅੰਤ ਲਏ ਛਡਾਇਆ।
ਸ਼ਲੋਕ ਮਹਲਾ ਪਹਿਲਾ। ਦੁਖ ਦਾਰੂ ਸੁਖ ਰੋਗ ਪਿਆ ਤਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ ਜਾਹੋ ਕਰੀ ਨ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ ਰਹਾਉ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ। ਕਹੋ ਨਾਨਕ ਕਰਦੇ ਕੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਿਆ।
ਸੋਦਰ ਰਾਗ ਆਸਾ ਮਹਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਸੋ ਕਰ ਕੇਹਾ, ਜਿਤ ਬਹਿ ਸਰਬ ਸਮਾਲ।
ਵਾਜੇ ਤੇਰੇ ਨਾਦ ਅਨੇਕ ਅਸੰਖਾ,
ਕਿਤੇ ਤੇਰੇ ਵਾਵਣ
ਹਾਰ, ਕਿਤੇ ਤੇਰੇ ਰਾਗ ਪਰੀ ਸਿਉ ਕਹੀਐ।
ਕਿਤੇ ਤੇਰੇ ਗਾਵਨ ਹਾਰ।
ਗਾਵ ਧੁਨ ਪਵਨ ਪਾਣੀ ਵੈ ਸੰਤਰ,
ਗਾਵੇ ਰਾਜਾ ਧਰਮ ਦੁਆਰ।
ਗਾਵ ਧੁਨ ਚਿਤ ਗੁਪਤ ਲਿਖ ਜਾਣਨ,
ਲਿਖ ਲਿਖ ਧਰਮ
ਵਿਚਾਰ। ਗਾਵ ਧੁਨ ਈਸਰ ਬ੍ਰਹਮਾ ਦੇਵੀ,
ਸੋਹਨ ਤੇਰੇ ਸਦਾ ਸਵਾਰ।
ਗਾਵ ਧੁਨ ਇੰਦਰ ਇੰਦਾਸਣ ਬੈਠੇ,
ਦੇਵਤਿਆਂ ਦਰ ਨਾਲ। ਗਾਵ ਤੁਨ ਸਿੱਧ ਸਮਾਧੀ ਅੰਦਰ, ਗਾਵਨ ਤੁਨ ਸਾਧ ਵਿਚਾਰ। ਗਾਵਨ ਤੁਨ ਜਤੀ ਸਤੀ ਸੰਤੋਖੀ, ਗਾਵਨ ਤੁਨ ਵੀਰ ਕਰਾਰ। ਗਾਵਨ ਤੁਨ ਪੰਡਤ ਪੜਨ ਰਖੇਸਰ, ਜੁਗ ਜੁਗ ਵੇਦਾ ਨਾਲ। ਗਾਵਨ ਤੁਨ ਮੋਹਣੀਆਂ ਮਨ ਮੋਹਣ, ਸੁਰਗ ਮਛ
ਪਿਆਲ। ਗਾਵ ਤੁਨ ਰਤਨ ਉਪਾਏ ਤੇਰੇ,
ਅਠ ਸਠ ਤੀਰਥ
ਨਾਲ। ਗਾਵ ਤੁਨ ਜੋਧ ਮਹਾਬਲ ਸੂਰਾ,
ਗਾਵਨ ਤੁਨ ਖਾਣੀ ਚਾਰ। ਗਾਵਨ ਤੁਨ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰਖੇ ਤੇਰੇ
ਤਾਰੇ। ਸਹੀ ਤੁਨ ਗਾਵਣ ਜੋ ਤੁਧ ਪਾਵਨ,
ਰਤੇ ਤੇਰੇ ਭਗਤ ਰਸਾਲੇ, ਹੋਰ ਕੇਤੇ ਤੁਧਨੋ ਗਾਵਣ ਸੇ ਮੈਂ ਚਿਤ ਨ ਆਵਨ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸੱਚ ਸਾਹਿਬ।
ਵਿਚਾਰੇ
ਸਾਚਾ ਸਾਚੀ ਨਾਈ ਐ ਕੇ ਹੋਸੀ ਜਾਏ ਨਾ ਜਾਸੀ।
ਨਾਈ ਸੀ ਜਾਏ ਨਾ ਜਾਸੀ।
ਰਚਨਾ ਜਿਨ ਰਚਾਈ, ਰੰਗੀ ਰੰਗੀ ਪਾਤੀ ਕਰ ਕਰ ਜਿਨਸੀ।
ਜਿਨ ਰਚਾਈ ਕਰ ਕਰ
ਮਾਇਆ ਜਿਨ ਉਪਾਇ ਕਰ ਕਰ
ਕਰ ਕਰ ਦੇਖੈ ਕੀਤਾ ਆਪਣਾ।
ਜੋ ਤਿਸ ਦੀ ਵਡਿਆਈ, ਜੋ ਤਿਸ
ਵਡਿਆਈ ਭਾਵੈ ਸੋਈ ਕਰਸੀ।
ਫਿਰ ਹੁਕਮ ਨ ਕਰਨਾ ਜਾਈ ਸੋ
ਜਾਈ ਸੋ ਪਦ ਸਾਹੁ ਸਹਾ ਪਤ ਸਾਹਿਬ।
ਨਾਨਕ ਰੈਨ ਰਜਾਈ ਰਜਾਈ ਰਜਾਈ।
ਜਾਈ ਰਜਾਈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਜੀ ਕੀ ਫਤਿਹ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਆਸਾ।